ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪ੍ਰਮਾਤਮਾ ਕਰੇ ਸਾਰਿਆਂ ਨੂੰ, ਆਪਾਂ ਨੂੰ ਠੀਕ ਹੀ ਰੱਖੇ, ਤੰਦਰੁਸਤੀ ਬਖਸ਼ੀ ਰੱਖੇ, ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਸਾਡੇ ਨਿਊ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ।
ਟਾਈਮ ਹੋ ਗਿਆ 8:45 ਓਏ, ਜਾ ਵੜੋ।
ਕਿੰਨਾ ਟਾਈਮ ਹੋ ਗਿਆ?
8:45 ਹੋ ਗਏ, ਜਾ ਵੜੋ ਵੀ, ਮੁੜ ਕੇ ਲੇਟ ਹੋ ਜਾਓਗੇ ਸਕੂਲ।
ਹਾਂ, ਤੇ ਬੱਚੇ ਹੋ ਗਏ ਹੁਣ ਸਕੂਲ ਜਾਣ ਨੂੰ ਰੈਡੀ ਤੇ ਚੱਲੇ। ਕੀ ਲੈਣਾ?
ਕੋਟੀ।
ਹਾਂ, ਤੇ ਕੋਟੀ ਤੇਰੇ ਬੈਗ 'ਚ ਆ।
ਕੱਢਤੀ ਸੀ।
ਕੱਢਤੀ ਸੀਗੀ। ਤੇ ਹੁਣ ਭਾਲਦੀ ਉਹ ਕੋਟੀ, ਤੇ ਕੋਟੀ ਇਹ ਨਾ ਬੈਗ ਦੇ ਵਿੱਚ ਪਾ ਲੈਂਦੀ। ਜਦੋਂ ਸਕੂਲ ਦੇ ਵਿੱਚ ਗਰਮੀ ਆਉਂਦੀ ਨਾ, ਤੇ ਕੋਟੀ ਲਾਹ ਕੇ ਬੈਗ 'ਚ ਪਾ ਲੈਂਦੀ ਹੈ। ਤੇ ਹੁਣ ਭਾਲਦੀ ਆ ਕੋਟੀ ਵੀ ਮੇਰੀ ਕੋਟੀ ਕਿੱਥੇ, ਤੇ ਭੁੱਲ ਜਾਂਦੀ ਹੈ। ਤੇ ਚਲੋ, ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ।
ਉਹ ਘੁੰਮੀ ਨਾ ਜਾ, ਉਹ ਕੋਟੀ ਪਵਾ ਲਾ ਉਹਦੀ ਮੰਮੀ ਤੋਂ।
ਆਇਆ ਜੀ ਭੈਣ ਜੀ।
ਇੱਧਰ ਆ, ਇੱਧਰ, ਹਾਂ।
ਹੁਣ ਟਾਈਮ ਹੋ ਗਿਆ।
ਠੰਡ ਨਾ ਹੈਗੀ ਆ ਜੇ ਠੰਡ, ਇਹ ਆਂਦੇ ਕੋਟੀ ਨਹੀਂ ਪਾ ਕੇ ਜਾਣੀ।
ਇਹਨੂੰ ਕੋਟੀ ਨਹੀਂ ਪਾਉਣੀ ਆਉਂਦੀ।
ਹਾਂ, ਸਹੀ ਗੱਲ ਹੈ।
ਐਡੀ ਸਾਰੀ ਹੋ ਗਈ, ਅਕਲ ਹੀ ਨਹੀਂ।
ਅਕਲ ਤਾਂ ਕਿਆ ਨਹੀਂ, ਅਕਲ ਤਾਂ ਹੈਗੀ, ਵਿਚਾਰੀ ਛੋਟੀ ਆ ਜੇ, ਉਹ ਨਹੀਂ ਪਾਉਣਾ, ਢੰਗ ਨਹੀਂ ਗਾ ਇਹਨੂੰ ਕੋਟੀ ਕਾਟੀ ਪਾਉਣ ਦਾ।
ਆ ਲੈ। ਇੱਧਰ।
ਜਰਾਬਾਂ ਜਰੂਬਾਂ ਪਾ ਲਾ ਤੂੰ ਵੀ, ਚੱਲ ਬਈ ਕਰਨ ਤੂੰ ਵੀ ਪੈਂਟ ਫਿਸ਼ ਹੋਇਆ ਇੱਕ।
ਨਹੀਂ, ਇਹਨੂੰ ਨਾ ਸਕੂਲੋਂ ਸਕੂਲੋਂ ਆ ਕੇ ਵੀ ਖਾਧੇ ਨਾ, ਫਿਰ ਪਾਪੇ ਤੋਂ ਲੈ ਕੇ ਵੀ ਇਹਨੇ ਖਾ ਲਏ।
ਤੂੰ 5 ਰੁਪਏ ਦੇ ਦੇ, ਉੱਥੇ ਪਏ ਹੋਣੇ।
ਫਿਰ ਇਹਨੂੰ ਐਂ ਪਤਾ ਵੀ ਸੁਬਹ ਸਕੂਲ ਜਾਣਾ ਗਾ, ਉਸ ਤੋਂ ਬਾਅਦ ਮੈਂ ਹੁਣ ਸਕੂਲ ਵਾਸਤੇ ਰੱਖ ਲਾਂ।
ਐ ਨਾ ਕਰਿਆ ਕਰ ਫਿਰ, ਤੈਨੂੰ ਦੋ ਦੋ ਟਾਈਮ ਜੇ 10 ਰੁਪਏ ਡੇਲੀ ਦੇ ਵੇਖ ਲਾ।
ਨਹੀਂ, ਕੁਰਕੁਰੇ ਖਾ ਕੇ ਤੇ ਤਾਂ ਪੇਟ 'ਚ ਪ੍ਰੋਬਲਮ ਹੋ ਜਾਂਦੀ ਹੈ।
ਸਹੀ ਗੱਲ ਹੈ। 5 ਰੁਪਏ ਇੱਥੇ ਪਏ ਹੋਣੇ ਆ ਖੁੱਲ੍ਹੇ, ਹੈ ਨਹੀਂ ਕਿ ਤੇਰੇ ਕੋਲੇ ਖੁੱਲ੍ਹੇ ਪੈਸੇ?
ਵੱਜੇ ਹੀ ਆ, ਤੜਵਾ ਲਿਆ ਉੱਥੇ ਜਾ ਕੇ।
ਜਾ ਤੜਵਾ ਲਿਆ ਜਾ ਕੇ, ਲੈ ਜਾ ਫਿਰ।
ਜਾ।
ਕਰਮਜੀਤ ਤੇ ਚੱਕੀ ਜਾਂਦੀ ਬਿਸਤਰੇ, ਬਿਸਤਰੇ ਹੁਣ ਚੱਕਣ ਲੱਗੀ ਆ, ਕਿਉਂਕਿ ਪਹਿਲਾਂ ਕੁੜੀ ਨੂੰ ਤਿਆਰ ਕਰਦੀ ਫੇਰ ਹੀ ਆ। ਬਿਸਤਰੇ ਬੁਸਤਰੇ। ਕੀ ਕਰੀ ਇੰਨੀ ਹੈ? ਲਹਿੰਗਾ?
ਨਹੀਂ ਨਹੀਂ, ਲਹਿੰਗਾ ਤਾਂ ਸਿਉਂਤਾ, ਇਹ ਮੈਂ ਲਹਿੰਗੇ ਵਾਸਤੇ ਸਿਉਈ ਆ ਚੁੰਨੀ। ਮੈਂ ਕਿਹਾ ਥੋੜ੍ਹੀ ਪੂਰੀ ਡਰੈਸ ਤਿਆਰ ਹੋ ਜੂਗੀ। ਆਵੇ ਥੋੜ੍ਹਾ ਜਿਹਾ ਨਾ ਨੈਟ।
ਆ ਚੁੰਨੀ ਆ? ਇਹ ਨਿੱਕੀ ਚੁੰਨੀ ਆ।
ਫਿਰ ਜਿੱਡੀ ਕੁ ਕੁੜੀ ਓਡੀ ਕੀ ਹੈ। ਆਵੇ।
ਅੱਛਾ।
ਆਵੇ, ਐਡੀ ਕੁ ਚੁੰਨੀ ਤੇ ਨਾਲ ਇਹਦੇ ਆ ਲਾਤੀ ਨਾ, ਪਲੇਨ ਲਾਤੀ ਨੈਟ ਜਾਲੀ ਵਾਲੀ। ਤੇ ਛੋਟੀ ਚੁੰਨੀ ਹੁਣ ਬਹੁਤ ਆ। ਜਿਹੜਾ ਆਪਾਂ ਪਿਛਲੇ ਵਲੌਗ 'ਚ ਦਿਖਾਇਆ ਸੀ ਨਾ ਲਹਿੰਗਾ, ਤੇ ਉਹਦੇ ਨਾਲ ਆਪਾਂ ਇਹ ਇੱਕ ਚੁੰਨੀ ਤਿਆਰ ਕੀਤੀ ਹੈ, ਪਰ ਪੂਰੀ ਡਰੈਸ ਤਿਆਰ ਹੋ ਜੂਗੀ। ਤੇ ਸੋਮਵਾਰ ਨੂੰ ਉਹਨਾਂ ਦੇ ਸਕੂਲ 'ਚ ਫੰਕਸ਼ਨ ਹੈਗਾ ਤੇ ਇਹ ਡਰੈਸ ਉਹਨੇ ਸਕੂਲ 'ਚ ਪਾ ਕੇ ਜਾਣੀ ਆ। ਉਹ ਕਹਿੰਦੀ ਮੈਂ ਫੰਕਸ਼ਨ ਦੇ ਵਿੱਚ ਲੱਗੀ ਆ, ਮੈਨੂੰ ਲੱਗਦਾ ਡਾਂਸ।
ਗਿੱਧੇ 'ਚ ਲੱਗੀ ਆ ਮੈਨੂੰ ਲੱਗਦਾ।
ਨਹੀਂ ਨਹੀਂ, ਗਿੱਧੇ 'ਚ ਨਹੀਂ ਲੱਗੀ ਉਹ, ਡਾਂਸ ਦੇ ਵਿੱਚ ਸਿਲੈਕਟ ਕੀਤਾ ਹੈਗਾ ਤੇ ਉਹਦੇ ਵਿੱਚ ਇਹਨੇ ਡਰੈਸ ਪਾਉਣੀ ਹੈਗੀ ਆ। ਤੇ ਸ਼ਾਇਦ ਜੇ ਕਿਹੜੇ ਪਾਸੇ?
ਉਹ ਕੀ ਪਿਆ ਪਰਲੇ ਪਾਸੇ?
ਆਹ ਵਾਲਾ? ਇਹ ਲਹਿੰਗਾ ਹੀ ਆ।
ਸਿਉਂਤਾ?
ਹਾਂ, ਇਹ ਤਾਂ ਆਹ ਸੱਚ ਤੁਹਾਨੂੰ ਮੈਂ ਦਿਖਾਉਣੀ ਆ। ਆਪਾਂ ਲਹਿੰਗਾ ਤਾਂ ਬਣਾਇਆ ਸੀ ਨਾ, ਤੇ ਉਹਦੇ ਨਾਲ ਆਪਾਂ ਆਹ ਰੈਡੀਮੇਡ ਲਿਆਂਦੇ ਬਾਜ਼ਾਰੋਂ ਲਟਕਣ।
ਇੱਥੇ ਲਿਆ ਚੰਗੀ ਤਰ੍ਹਾਂ, ਛਾਂ 'ਚ ਪਤਾ ਲੱਗੂਗਾ ਨਾਲੇ, ਹਨਾ, ਵੀ ਇੱਥੇ ਦਿਖਦਾ ਤਾਂ ਹੈ ਨਹੀਂ।
ਇੱਧਰ ਨੂੰ ਕਰੇ ਆ ਰਹੇ।
ਦੱਸਿਓ, ਲਟਕਣ ਸੋਹਣੇ ਆ ਨਾ ਲਹਿੰਗੇ ਦੇ? ਇਹ ਆਪਾਂ ਹੁਣ ਅਟੈਚ ਕਰਦੇ ਨਾਲ ਲਹਿੰਗੇ ਦੇ। ਤੇ ਆਹ ਲੁੱਪੀਆਂ ਜਿਹੀਆਂ ਘਰੇ ਬਣਾ ਲਈਆਂ ਸੀਗੀਆਂ। ਤੇ ਥੋੜਾ ਜਿਹਾ ਸਮਾਨ ਆਪਾਂ ਹੋਰ ਵੀ ਲਿਆਂਦਾ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਕੁੜੀ ਵਾਸਤੇ ਬਾਜ਼ਾਰੋਂ ਲਿਆਂਦਾ ਸੀਗਾ। ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਮੈਂ ਦੱਸਿਆ ਸੀ ਨਾ, ਉਹ ਕੁੜੀ ਮੰਗੀ ਜਾਂਦੀ ਸੀ, ਕਹਿੰਦੀ ਇੱਕ school ਦੇ ਵਿੱਚ ਪਾਰਟੀ ਤੇ ਮੈਨੂੰ ਸਮਾਨ ਲਿਆ ਕੇ ਦੇ। ਫਿਰ ਮੈਂ ਉਹਨੂੰ ਸਮਾਨ ਲਿਆਤਾ ਗਾ ਤੇ ਤੁਹਾਨੂੰ ਮੈਂ ਦਿਖਾਉਂਗੀ ਕਿਹੜਾ ਸਮਾਨ ਲਿਆ ਕੇ ਦਿੱਤਾ ਗਾ।
ਹਾਂਜੀ ਗਾਇਸ, ਤੇ ਮੇਰੀ ਮੰਮੀ ਨੇ ਸੀਂਤੀ ਆ ਲਹਿੰਗਾ ਚੋਲੀ ਤੇ ਮੇਰੀ ਮੰਮੀ ਤੁਹਾਨੂੰ ਦਿਖਾਊਗੀ ਹੁਣ।
ਆਹ ਦੇਖੋ।
ਆ ਦੁਪੱਟਾ।
ਆਪਾਂ ਹੁਣ ਸਿਉਂਤੀ ਆ ਚੁੰਨੀ, ਆ ਲਾਤਾ ਗੋਲਡਨ ਕਲਰ ਦਾ ਗੋਟਾ ਤੇ ਆ ਹੁਣ ਪੂਰੀ ਡਰੈਸ ਤਿਆਰ ਹੋ ਗਈ। ਆ ਹੈਗਾ ਟੌਪ ਤੇ ਆ ਹੈਗਾ ਲਹਿੰਗਾ, ਠੀਕ ਹੈ। ਇਹਦੇ ਨਾਲ ਇਸ ਤਰ੍ਹਾਂ ਹੋ ਗਈ ਤਿਆਰ। function ਵਾਸਤੇ ਕੁੜੀ ਦੀ ਡਰੈਸ ਤਿਆਰ ਹੋ ਗਈ। ਵਧੀਆ ਘਰੇ ਸਟਿਚ ਕਰਕੇ, ਵਧੀਆ ਆਪਦੇ ਡਿਜ਼ਾਈਨ ਪਾ ਕੇ ਸੋਹਣੀ ਡਰੈਸ ਤਿਆਰ ਹੋ ਗਈ ਪਾਰਟੀ ਵਾਸਤੇ। ਤੇ ਤੁਹਾਨੂੰ ਮੈਂ ਥੋੜਾ ਸਮਾਨ ਵੀ ਦਿਖਾਉਣੀ ਜਿਹੜਾ ਆਪਾਂ ਬਾਜ਼ਾਰੋਂ ਲਿਆਂਦਾ ਹੈਗਾ। ਕੁੜੀ ਕਹਿੰਦੀ ਨਾ, ਮੰਮੀ ਮੈਨੂੰ ਲਿਆ ਕੇ ਦਿਓ ਪਰਾਂਦਾ ਕਲਰਫੁੱਲ। ਆ ਲਿਆਂਦਾ ਪਰਾਂਦਾ, ਇਹ ਸਾਰੇ ਸੂਟਾਂ ਨਾਲ ਚੱਲਣ ਵਾਲਾ ਹੈਗਾ। ਸੋਹਣਾ ਨਾ? ਕਮੈਂਟਾਂ ਦੇ ਵਿੱਚ ਮੈਨੂੰ ਤੁਸੀਂ ਜ਼ਰੂਰ ਦੱਸਿਓ ਕਿ ਗੁੜੀਆ ਦੀ ਡਰੈਸ ਸੋਹਣੀ ਹੈ ਨਾ, ਨਾਲ ਪੂਰਾ ਜਿਹੜਾ ਆਪਾਂ ਸਮਾਨ ਲਿਆਂਦਾ ਗਾ, ਯਾਨੀ ਕਿ ਆਹ ਪਰਾਂਦਾ ਹੋ ਗਿਆ। ਤੁਹਾਨੂੰ ਮੈਂ ਹੋਰ ਵੀ ਸਮਾਨ ਦਿਖਾਉਣੀ ਹੈਗੀ ਆ। ਤੇ ਆਹ ਲਿਆਂਦਾ ਕੁੜੀ ਵਾਸਤੇ ਸੈੱਟ, ਆਹ ਲਿਆਂਦਾ ਗਲ 'ਚ ਪਾਉਣ ਵਾਸਤੇ ਤੇ ਆਹ ਹੈਗੇ ਆ ਕੰਨਾਂ ਵਾਲੇ। ਤੇ ਟਿੱਕੇ ਵਾਲਾ ਨਹੀਂ, ਕਿਉਂਕਿ ਫਿਰ ਬੱਚਿਆਂ ਵਾਲਾ ਹੀ ਲਿਆਂਦਾ ਆਪਾਂ ਸੈੱਟ, ਜ਼ਿਆਦਾ ਆਪਾਂ ਹੈਵੀ ਨਹੀਂ ਲਿਆਂਦਾ ਹੈਗਾ, ਬੱਚਿਆਂ ਨੂੰ ਥੋੜਾ ਬਹੁਤਾ ਵਜ਼ਨ ਵੀ ਲੱਗੇ ਕੰਨਾਂ 'ਚ ਉਵੇਂ। ਬਹੁਤ ਹਲਕਾ ਸੈੱਟ ਹੈਗਾ ਤੇ ਸਾਰਾ ਸੈੱਟ ਸਾਨੂੰ ਕੀ ਹੈ ਪੂਰਾ function ਵਾਸਤੇ ਪੂਰਾ ਡਰੈਸ ਤਿਆਰ ਹੋ ਗਿਆ। ਤੇ ਸ਼ਾਇਦ ਮੈਂ ਤੁਹਾਨੂੰ ਜੇ ਮਾਂ ਪਿਓ ਨੂੰ ਵੀ school 'ਚ ਸੱਦਿਆ ਤਾਂ ਮੈਂ ਉੱਥੋਂ ਦਾ ਵੀਡੀਓ ਬਣਾ ਕੇ ਲਿਆਉਂਗੀ, ਵਲੌਗ ਜ਼ਰੂਰ ਬਣਾ ਕੇ ਲਿਆਉਂਗੀ ਤੇ ਤੁਹਾਡੇ ਤੱਕ ਆਪਾਂ ਜ਼ਰੂਰ ਪਹੁੰਚਾਵਾਂਗੇ ਇਹ ਵਲੌਗ। ਤੇ ਜੇ ਉਹਨਾਂ ਨੇ ਨਾ ਬਣਾਉਣ ਦਿੱਤਾ ਵਲੌਗ ਜਾਂ ਪੇਰੈਂਟਸ ਨੂੰ ਨਾ ਸੱਦਿਆ ਵੀ ਇਕੱਲੇ ਬੱਚਿਆਂ ਬੱਚਿਆਂ ਦੇ function ਹੋ ਗਿਆ, ਤਾਂ ਸੌਰੀ, ਫਿਰ ਆਪਾਂ ਦਿਖਾ ਨਹੀਂ ਸਕਦੇ ਗੇ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਜਿਹੜਾ ਆਪਾਂ function ਵਾਸਤੇ ਕੁੜੀ ਦਾ ਡਰੈਸ ਤਿਆਰ ਕੀਤਾ, ਸਾਰਾ ਆਪਾਂ ਸਮਾਨ ਲਿਆਂਦਾ ਨਾ ਸੋਹਣਾ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਅਭੀ ਕੀ ਕਰਦਾ?
ਮੇਰੀ ਐਨਕ ਥੋੜੀ ਜਿਹੀ ਵਿੰਗੀ ਹੋਈ ਪਈ।
ਤੋੜ ਨਾ ਲਈ। ਹਾਂਜੀ, ਤੇ ਆਪਾਂ ਵਲੌਗ ਦਾ ਕਰਦੇ ਹਾਂ ਹੁਣ ਇੱਥੇ ਐਂਡ। ਤੇ ਵਲੌਗ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਆਪਾਂ ਨੈਕਸਟ ਵਲੌਗ 'ਚ। Thank you.